ਝੋਟੀ ਹਨਾ। ਤੇ ਬਾਕੀ ਬਾਈ ਐਂ ਦੱਸ ਵੀ ਜਿਹੜੇ ਥਣ ਇਹਦੇ ਸੀਏ ਹਨਾ, ਵੀ ਸੀਏ ਚਾਲੂ ਸਥਿਤੀ ਚ ਆ ਗਏ?
ਹਾਂ, ਬਹੁਤ ਸੋਹਣੀ ਹੈ। ਸੀਏ ਚਾਲੂ ਨਾ ਬਾਈ। ਪਹਿਲਾਂ ਸਾਨੂੰ ਕਿਸੇ ਨੇ ਆਖਿਆ ਸੀਗਾ ਵੀ ਦੋ ਥਣ ਛੱਡ ਦਿਓ ਤੁਸੀਂ, ਕਈ ਦਿਨ ਚੋਇਓ ਨਾ।
ਹਾਂ
ਅਸੀਂ ਚੋਏ ਨਹੀਂ ਹੈਗੇ ਦੋ ਡੰਗ, ਉਹ ਐ ਆਕੜ ਗਏ, ਫਿਰ ਅਸੀਂ ਚੋਣੇ ਪਏ।
ਹਾਂ ਹਾਂ, ਠੀਕ ਆ।
ਛੀਏ ਥਣਾਂ ਚੋਂ ਇੱਕੋ ਜਿਹਾ ਦੁੱਧ ਆਉਂਦਾ ਬਾਈ, ਇੱਕੋ ਜਿਹਾ ਦੁੱਧ।
ਸੀਏ ਥਣਾਂ ਚੋਂ ਇੱਕੋ ਹੀ ਦੁੱਧ ਆਉਂਦਾਗਾ। ਦੋਸਤੋ ਤੁਹਾਨੂੰ ਇੱਕ ਤੋਕੜ ਗੱਭਣ ਮੱਝ ਹੋਰ ਦਿਖਾਉਣਾ ਤੋਰ ਕੇ ਹਨਾ। ਪਹਿਲਾਂ ਤੁਸੀਂ ਤੁਰਦੇ ਨੂੰ ਚੈੱਕ ਕਰ ਲਓ, ਬਾਡੀ ਸਟਰਕਚਰ ਦੀ ਵਧੀਆ ਹੈਗੀ, ਸਿੰਗਾਂ ਦੀ ਖੁੱਲੀ ਆ, ਵੱਡੀ ਹੈਗੀ, ਬਾਕੀ ਇਹਦੇ ਬਾਡੀ ਬਣਤਰ ਕਰਨੀ ਚੰਗੀ ਆ ਹਨਾ। ਦੋਸਤੋ ਤੁਹਾਨੂੰ ਇੱਕ ਬਹੁਤ ਸੋਹਣੀ ਹਨਾ ਚੰਗੇ ਕੱਦ ਕਾਠ ਵਾਲੀ ਆਪਾਂ ਬੂਰੀ ਕੱਟੀ ਤੋਰ ਕੇ ਦਿਖਾਉਣਾ। ਦੇਖੋ ਤੁਸੀਂ ਕਿੰਨੀ ਸੋਹਣੀ ਆ, ਸਿੰਗਾਂ ਸੁੰਗਾਂ ਦੀ ਐ ਕੁੰਡੀ ਆ ਤੇ ਖੀਰੀ ਆ ਹਜੇ ਤੋਰੀ। ਸਤਿ ਸ੍ਰੀ ਅਕਾਲ ਦੋਸਤੋ। ਲਓ ਵੀ ਦੋਸਤੋ, ਅੱਜ ਦੀ ਵੀਡੀਓ ਆਪਾਂ ਮਾਨਸਾ ਪਸ਼ੂ ਮੰਡੀ ਤੋਂ ਬਣਾ ਰਹੇ ਹਾਂ ਹਨਾ, ਜਿਹੜੀ ਕਿ ਤੁਹਾਨੂੰ ਪਤਾ ਵੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੋਕੜ ਗੱਭਣ ਝੋਟੀ ਤੇ ਇੱਕ ਛੇ ਥਣਾ ਵਾਲੀ ਆਪਾਂ ਝੋਟੀ ਤੋਰ ਕੇ ਦਿਖਾਈ ਆ ਹਨਾ। ਤੇ ਬਾਕੀ ਬਾਈ ਕਹਿੰਦਾ ਸੀ ਵੀ ਛੇ ਥਣਾ ਜਿਹੜੇ ਚਾਲੂ ਆ ਪੂਰੇ, ਮੁੱਲ ਜਾਇਜ਼ ਵੀ ਰੇਟ ਦੀਆਂ ਗੀਆਂ। ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਆ ਜਾਓ ਫਿਰ ਵੀਡੀਓ ਦੀ ਕਰਦਾ ਸ਼ੁਰੂਆਤ ਤੇ ਦਿਖਾਉਣਾ ਤੁਹਾਨੂੰ ਮੱਝਾਂ ਤੋਰ ਕੇ ਲੈਣੇ ਆ ਡਿਟੇਲ। ਆ ਜਾਓ ਦੋਸਤੋ, ਤੁਹਾਨੂੰ ਇੱਕ ਆਪਾਂ ਤੋਕੜ ਗੱਭਣ ਝੋਟੀ ਤੋਰ ਕੇ ਦਿਖਾਉਣੇ ਆ। ਝੋਟੀ ਦੇਖੋ ਤੁਸੀਂ, ਚੰਗੇ ਕੱਦ ਕਾਠ ਵਾਲੀ ਆ ਨਾ, ਸਿੰਗਾਂ ਸੁੰਗਾਂ ਦੀ ਕੁੰਡੀ ਆ, ਦੇਖੋ ਤੁਸੀਂ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਣੇ ਆ ਤੇ ਵੀ ਕਿੰਨਾ ਦੁੱਧ ਹੈਗਾ ਤੇ ਕਿੰਨੇ ਮਹੀਨਿਆਂ ਦੀ ਗੱਭਣ ਆ ਹਨਾ, ਸਾਰੀ ਗੱਲਬਾਤ ਬਾਈ ਨਾਲ ਕਰਾਂਗੇ ਆਪਾਂ। ਦੇਖੋ ਕੱਦ ਕਾਠ ਦੇਖੋ ਤੁਸੀਂ ਝੋਟੀ ਦਾ, ਸਿੰਗਾਂ ਸੁੰਗਾਂ ਦੀ ਪੂਰੀ ਸੋਹਣੀ ਆ, ਕੱਦ ਕਾਠ ਦੀ ਵੀ ਚੰਗੀ ਆ। ਥਣ ਹਵਾਨਾ ਜਿਹੜਾ ਸਾਈਡ ਤੋਂ ਦੇ ਸਕਦੇ ਹੋ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਣੇ ਆ ਵੀ ਕਿੰਨੇ ਚਿਰ ਦੀ ਗੱਭਣ ਆ ਇਹ ਹਨਾ। ਜਿਹੜੀ ਤੋਕੜ ਗੱਭਣਾਂ ਦੀ ਮੰਗ ਬਹੁਤ ਜ਼ਿਆਦਾ ਰਹਿੰਦੀ ਆ ਹਨਾ, ਤੇ ਬਹੁਤ ਫੋਨ ਆਪਾਂ ਨੂੰ ਵੀ ਆਉਂਦੇ ਹੈਗੇ ਹਨਾ ਵੀ ਤੋਕੜ ਗੱਭਣ ਮੱਝ ਦਵਾ ਦੇ। ਅੱਜ ਤੁਹਾਡੇ ਲਈ ਆਪਾਂ ਤੋਕੜ ਗੱਭਣ ਝੋਟੀ ਲੈ ਕੇ ਆਏ ਆ, ਮੱਝ ਨਹੀਂ ਝੋਟੀ ਆ ਇਹ। ਤੇ ਪਹਿਲੇ ਸੂਏ ਸੂਈ ਹੋਈ ਆ ਪਹਿਲਾਂ, ਹੁਣ ਦੂਜੇ ਸੂਏ ਸੂਣਾ ਇਹਨੇ। ਤੇ ਬਾਕੀ ਬਾਈ ਨਾਲ ਕਰਾਂਗੇ ਗੱਲਬਾਤ ਵੀ ਦੁੱਧ ਕਿੰਨਾ ਗਾ, ਮਿਲਦੀ ਕਿਵੇਂ ਆ ਇਹ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂ। ਜੇ ਕਿਸੇ ਭਰਾ ਨੂੰ ਪਸੰਦ ਆਂਦੀ ਤਾਂ ਨੰਬਰ ਤੁਹਾਨੂੰ ਲੈ ਦਿੰਦੇ ਆ ਬਾਈ ਦਾ, ਆਪਾਂ ਉਹ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਚੰਗੀ ਝੋਟੀ ਆ ਨਾ, ਕੱਦ ਕਾਠ ਕਰਨੀਓ ਦੇ ਦਿਆਂ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜੀ ਜਗ੍ਹਾ ਤੋਂ ਆਏ ਬਾਈ?
ਕੋਟ ਧਰਮੂ ਤੋਂ ਬਾਈ।
ਕੋਟ ਧਰਮੂ ਤੋਂ। ਜ਼ਿਲ੍ਹਾ ਕਿਹੜਾ ਪੈ ਜਾਂਦਾ?
ਮਾਨਸਾ ਜੀ।
ਮਾਨਸਾ। ਬਾਈ ਜਿਹੜੀ ਆਪਾਂ ਆਹ ਝੋਟੀ ਤੋਰੀ ਹੈਗੀ, ਪਹਿਲੇ ਸੂਏ ਸੂਈ ਹੋਈ ਆ ਪਹਿਲਾਂ?
ਹਾਂਜੀ। ਪਹਿਲੇ ਹਾਂ, ਦੂਜੇ ਸੂਈ ਜੀ।
ਠੀਕ ਆ। ਕਿੰਨੇ ਚਿਰ ਦੀ ਗੱਭਣ ਹੈਗੀ?
ਗੱਭਣੇ ਪੰਜ ਮਹੀਨੇ ਦਾ ਪੰਜ ਸੱਤ ਦਿਨ ਘੱਟ ਹੀ ਹੋਊ ਬਾਈ।
ਪੰਜ ਮਹੀਨਿਆਂ ਤੋਂ ਪੰਜ ਸੱਤ ਦਿਨ ਘੱਟ ਹੀ ਆ।
ਘੱਟ ਆ, ਹਾਂ।
ਠੀਕ ਆ, ਸਾਢੇ ਚਾਰ ਮਹੀਨਿਆਂ ਦੀ।
ਸਾਢੇ ਚਾਰ ਮਹੀਨੇ ਦੀ ਮੰਨ ਲਓ। ਹਾਂ।
ਬਾਕੀ ਅਗਲਾ ਚੈੱਕ ਕਰਾ ਕੇ ਲਿਜਾ ਸਕਦਾ ਹਨਾ।
ਚਾਰ ਚਾਰ ਸਾਢੇ ਚਾਰ ਕਿਲੋ ਦੁੱਧ ਵੀ ਹੈਗਾ, ਦੋਨੇ ਡੰਗੀ ਮਿਲਦੀ ਆ ਠੰਡੀ।
ਠੀਕ ਠੀਕ ਆ। ਚਾੜ ਤੇ ਮਿਲਦੀ ਆ।
ਚਾਰ ਤੇ ਮਿਲਦੀ ਹੈ।
ਠੀਕ ਆ ਠੀਕ ਆ। ਤੇ ਮੁੱਲ ਕੀ ਕਰਤਾ ਬਾਈ?
ਮੁੱਲ ਬਾਈ, ਮੁੱਲ ਤਾਂ ਪੈਂਹਠ ਹਜ਼ਾਰ ਕਰਦਾ, ਸੱਠ ਹਜ਼ਾਰ ਦੀ ਦੇਵਾਂਗੇ।
ਸੱਠ ਹਜ਼ਾਰ ਦੀ।
ਹਾਂ।
ਠੀਕ ਆ। ਨੰਬਰ ਬੋਲ ਦੇ ਬਾਈ ਆਪਣਾ।
ਨੰਬਰ ਇਕਿਆਸੀ ਚਾਰ ਸੌ ਪੈਂਹਠ ਪੰਜ ਸੌ ਚੁਹੱਤਰ।
ਇਕਿਆਸੀ ਚਾਰ ਸੌ ਪੈਂਹਠ ਪੂਰਾ ਪੰਜ ਸੌ ਚੁਹੱਤਰ। ਠੀਕ ਆ। ਲੈ ਵੀ ਬਾਈ ਕੋਟ ਧਰਮੂ ਤੋਂ ਆਇਆ ਹਨਾ, ਜ਼ਿਲ੍ਹਾ ਮਾਨਸਾ। ਜੇ ਕਿਸੇ ਭਰਾ ਨੇ ਲੈਣੀ ਆ ਤਾਂ ਨੰਬਰ ਤੇ ਜਿਹੜਾ ਸੰਪਰਕ ਕਰ ਲਿਓ। ਤੇ ਠੰਡੀ ਸੀਲ ਮਿਲਦੀ ਆ, ਚਾੜ ਤੇ ਮਿਲਦੀ ਆ, ਦੋਨੇ ਡੰਗ ਚਾਰ ਸਾਢੇ ਚਾਰ ਕਿਲੋ ਬਾਈ ਕਹਿੰਦਾ ਦੁੱਧ ਆ ਹਨਾ, ਕੋਈ ਬਾਹਲਾ ਨਹੀਂ ਆਪਾਂ ਕਹਿੰਦੇ। ਬਾਕੀ ਇਹਦੇ ਪੰਜ ਮਹੀਨਿਆਂ ਦੀ ਗੱਭਣਾ ਝੋਟੀ ਆ, ਚੰਗੀ ਕੱਦ ਕਾਠ ਵਾਲੀ ਆ, ਸਿੰਗਾਂ ਹੁੰਗਾ ਦੀ ਕੁੰਡੀ ਆ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ।
ਦੋਸਤੋ, ਤੁਹਾਨੂੰ ਇੱਕ ਤੋਕੜ ਗੱਭਣ ਮੱਝ ਹੋਰ ਦਿਖਾਉਣਾ ਤੋਰ ਕੇ ਹਨਾ। ਪਹਿਲਾਂ ਤੁਸੀਂ ਤੁਰਦੇ ਚੈੱਕ ਕਰ ਲਓ, ਬਾਡੀ ਸਟਰਕਚਰ ਦੀ ਵਧੀਆ ਹੈਗੀ, ਸਿੰਗਾਂ ਦੀ ਖੁੱਲੀ ਹੈ, ਵੱਡੀ ਹੈਗੀ। ਬਾਕੀ ਇਹਦੇ ਬਾਡੀ ਬਣਤਰ ਕਰਨੀ ਚੰਗੀ ਆ ਹਨਾ, ਵਧੀਆ ਵੱਡੀ ਮੱਝ ਹੈਗੀ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਣੇ ਆਗੇ ਵੀ ਕਿੰਨੇ ਚਿਰ ਦੀ ਗੱਭਣ ਆ ਇਹ, ਬੱਚਾ ਵੀ ਆ ਮਗਰ ਹਨਾ, ਕੱਟੀ ਦੇ ਸਕਦੇ। ਨਿੱਗਰ ਮੱਝ ਹੈਗੀ ਪੂਰੀ। ਤੇ ਬਾਕੀ ਇਹਦੇ ਜੇ ਮੰਗ ਜਿਹੜੀ ਡਿਮਾਂਡ ਰਹਿੰਦੀ ਆ ਹਨਾ ਤੋਕੜ ਗੱਭਣਾਂ ਦੀ, ਤੇ ਬਾਕੀ ਬਾਈ ਨੂੰ ਪੁੱਛਦੇ ਆ ਵੀ ਕਿੰਨੇ ਚਿਰ ਦੀ ਗੱਭਣ ਆ ਇਹ, ਕਿੰਨਾ ਦੁੱਧ ਹੈਗਾ ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ। ਸਾਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਕੀ ਨਾਮ ਆਪਣਾ?
ਮੇਰਾ ਨਾਮ ਚੈਂਪੂ ਰਾਮ,
ਚੈਂਪੂ ਰਾਮ ਆ। ਕਿਹੜਾ ਪਿੰਡ ਆ ਬਾਈ?
ਪਿੰਡ ਆਪਣਾ ਖਾਈ, ਜ਼ਿਲ੍ਹਾ ਫਤਿਹਾਬਾਦ।
ਖਾਈ ਤੋਂ ਆਏ ਹੋ, ਜ਼ਿਲ੍ਹਾ ਫਤਿਹਾਬਾਦ।
ਹਾਂਜੀ
ਬਾਈ, ਜਿਹੜੀ ਆਪਾਂ ਆਹ ਤੁਹਾਡੀ ਮੱਝ ਤੋਰੀ ਆ, ਇਹ ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ। ਸੂਈ ਨੂੰ ਹੋ ਗਏ ਇਹਨੂੰ ਪੰਜ ਮਹੀਨੇ।
ਪੰਜ ਛੇ ਮਹੀਨੇ ਹੋ ਗਏ।
ਹਾਂ, ਮਗ ਤਿੰਨ ਮਹੀਨੇ ਦੀ ਗੱਭਣ ਹੈ, ਮਗਰ ਕੱਟੀ ਹੈ।
ਠੀਕ ਠੀਕ ਆ। ਮਗਰ ਕੱਟੀ ਆ, ਤਿੰਨ ਮਹੀਨੇ ਦੀ ਗੱਭਣ ਬਾਈ।
ਹਾਂ, ਦੁੱਧ ਹੈਗਾ ਸੱਤ ਲੀਟਰ ਦੋਨੇ ਟਾਈਮ।
ਤੇ ਬਾਕੀ ਬਾਈ ਦੁੱਧ ਦੱਸ, ਦੁੱਧ ਕਿੰਨਾ ਗਾ? ਠੀਕ, ਦੋਨੇ ਟਾਈਮ ਆ, ਕੱਟੀ ਤੇ ਮਿਲਦੀ ਆ।
ਕੱਟੀ ਤੇ ਮਿਲ।
ਠੀਕ ਆ, ਤਿੰਨ ਮਹੀਨਿਆਂ ਦੀ ਬਾਈ ਚੈੱਕ ਕਰਾ ਕੇ ਦੇ ਸਕਦੇ ਹੋ?
ਹਾਂ, ਜਮਾ ਚੈੱਕ ਕਰਾਵਾਂ।
ਠੀਕ ਆ, ਤਿੰਨ ਮਹੀਨੇ ਪਹਿਲਾਂ ਚੈੱਕ ਕਰੀ ਹੋਈ ਆ ਤੁਸੀਂ?
ਹਾਂ, ਚੈੱਕ ਕਰਾਈਏ।
ਠੀਕ ਆ। ਤੇ ਬਾਈ ਰੇਟ ਦੀ ਗੱਲ ਕਰੀਏ ਤਾਂ ਰੇਟ ਕਿੱਥੋਂ ਤੱਕ ਆ?
ਮੁੱਲ ਇਹਦਾ ਸੱਤਰ ਹਜ਼ਾਰ,
ਠੀਕ ਆ, ਲੈਣ ਦੇਣ ਬਾਈ?
ਪੈਂਹਠ ਹਜ਼ਾਰ ਦੀ ਦੇ ਦਾਂ।
ਠੀਕ ਆ, ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ, ਕਿਉਂਕਿ ਮੰਡੀ ਦੇ ਜਿਹੜੇ ਰੇਟ ਮੰਗਣੇ ਪੈਂਦੇ ਆ।
ਹਾਂਜੀ।
ਬਾਈ ਨੰਬਰ ਬੋਲਦੇ ਆਪਣਾ।
ਚੁਰਾਨਵੇਂ ਇੱਕ ਸੌ ਸਤਾਹਠ ਜੀ ਜ਼ੀਰੋ ਉਨੱਤੀ ਜ਼ੀਰੋ ਨੌ।
ਚੁਰਾਨਵੇਂ ਇੱਕ ਸੌ ਸਤਾਹਠ ਜ਼ੀਰੋ ਉਨੱਤੀ ਜ਼ੀਰੋ ਨੌ।
ਹਾਂਜੀ
ਠੀਕ ਆ, ਪਿੰਡ ਖਾਈ, ਜ਼ਿਲ੍ਹਾ ਫਤਿਹਾਬਾਦ।
ਹਾਂਜੀ।
ਲੈ ਵੀ ਦੋਸਤੋ, ਬਾਈ ਕਹਿੰਦਾ ਸੱਤ ਕਿਲੋ ਦੁੱਧ ਹੈਗਾ, ਦੋਨੇ ਡੰਗ ਕੱਟੀ ਤੇ ਮਿਲਦੀ ਆ, ਮਗਰ ਕੱਟੀ ਹੈਗੀ, ਤਿੰਨ ਮਹੀਨੇ ਦੀ ਗੱਭਣ ਆ। ਬਾਈ ਕਹਿੰਦਾ ਚੈੱਕ ਪਾਸ ਕਰਕੇ ਦੇਵਾਂਗੇ ਆਪਾਂ, ਤੇ ਪੰਜ ਛੇ ਮਹੀਨੇ ਜਿਹੜੇ ਸੂਈ ਨੂੰ ਹੋ ਗਏ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਤੋਰੀ ਬਾਈ ਇੱਕ ਵਾਰੀ ਹੋਰ, ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋਗੇ। ਸੱਤ ਕਿਲੋ ਬਾਈ ਕਹਿੰਦਾ ਦੁੱਧ ਹੈਗਾ, ਬਾਡੀ ਬਣਤਰ ਦੀ ਚੰਗੀ ਹੈਗੀ। ਤੋਕੜ ਗੱਭਣਾਂ ਦੀ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਆ। ਆਹ ਮੱਝ ਤੁਸੀਂ ਜਿਹੜੀ ਬਾਈ ਤੋਂ ਖਰੀਦ ਸਕਦੇ ਹੋ ਸੰਪਰਕ ਕਰਕੇ। ਰੇਟ ਰੂਟ ਜਿਹੜਾ ਫੋਨ ਤੇ ਹੋ ਜਾਂਦਾ ਹੁੰਦਾ ਦੋਸਤੋ, ਬਾਕੀ ਦੇ ਮੰਡੀ ਦੇ ਰੇਟ ਜਿਹੜੇ ਬਾਈਆਂ ਨੇ ਮੰਗਣੇ ਹੁੰਦੇ ਹੈਗੇ, ਦੇ ਸਕਦੇ ਤੁਸੀਂ ਹਨਾ। ਜੇ ਕਿਸੇ ਭਰਾ ਨੇ ਲੈਣੀ ਆ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਖਾਈ ਤੋਂ ਆਇਆ ਬਾਈ, ਜ਼ਿਲ੍ਹਾ ਫਤਿਹਾਬਾਦ ਤੋਂ। ਆਹ ਮੱਝ ਆ ਗਈ, ਤਿੰਨ ਮਹੀਨਿਆਂ ਦੀ ਚੈੱਕ ਪਾਸ ਗੱਭਣ ਆ ਗਈ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਤੇ ਆਜੋ ਦੋਸਤੋ, ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਹੋਰ ਮੰਡੀ ਦੇ ਜਿਹੜੀਆਂ ਤੋਕੜ ਗੱਭਣ ਮੱਝਾਂ ਦੀ ਡਿਟੇਲ ਲਵਾਂਗੇ, ਹੋਰ ਵੀ ਆਪਾਂ ਡਿਟੇਲ ਸੁਣ ਲੈ ਕੇ ਬਾਈਆਂ ਤੋਂ ਦਿੰਨੇ ਆ। ਆਜੋ ਦੋਸਤੋ, ਤੁਹਾਨੂੰ ਇੱਕ ਆਪਾਂ ਨਾ ਬਾਹਲੀ ਵਧੀਆ ਝੋਟੀ ਦਿਖਾਉਣਾ, ਪਹਿਲੇ ਸੂਏ ਦੀ, ਮਗਰ ਕੱਟੀ ਆ ਨੀਲੀ ਰਾਵੀ। ਤੇ ਬਾਕੀ ਵੱਡੀ ਗੱਲ ਨਾ, ਜਿਹੜੇ ਮੱਝ ਦੇ ਛੇ ਥਣ ਲੱਗੇ ਹੋਇਆ, ਦੇਖ ਸਕਦੇ ਤੁਸੀਂ, ਉਰਲੀ ਸਾਈਡ ਵੀ ਤਿੰਨ ਆ, ਪਰਲੀ ਸਾਈਡ ਵੀ ਤਿੰਨ ਆ। ਤੇ ਇੱਕ ਗੱਲ ਬਾਈ ਕਹਿੰਦਾ ਵੀ ਸੀਏ ਜਿਹੜੇ ਚੱਲਦੇ ਆ ਥਣ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ ਵੀ ਕਿੰਨਾ ਦੁੱਧ ਆ, ਕੀ ਮਾਲ ਮੁੱਲ ਕਰਦਾ। ਪਹਿਲੇ ਸੂਏ ਦੀ ਝੋਟੀ ਆ ਗਈ, ਸੋਹਣੀ ਸੁਨੱਖੀ ਆ, ਸਿੰਗਾ ਸੁੰਗਾ ਦੇ ਸਕਦੇ ਤੁਸੀਂ। ਇੱਧਰਲੀ ਸਾਈਡ ਤੋਂ ਵੀ ਤਿੰਨ ਥਣ ਲੱਗੇ ਹੋਇਆ ਨਾ, ਤਿੰਨ ਪਰਲੀ ਸਾਈਡ ਆ। ਤੇ ਬਾਡੀ ਬਣਤਰ ਦੀ ਵੀ ਸੋਹਣੀ ਆ ਤੇ ਥਣ ਹਵਾਨਾ ਵੀ ਸੋਹਣਾ ਗਾ ਨਾ, ਆਰਡਰ ਆਰਡਰ ਚੰਗਾ ਲੱਗਿਆ ਹੋਇਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਆਪਾਂ ਵੀ ਕਿਹੜਾ ਪਿੰਡ ਆ ਬਾਈ ਦਾ, ਕੀ ਮੁੱਲ ਕਰਦਾ, ਕਿੰਨਾ ਦੁੱਧ ਆ। ਘਰ ਦੀ ਝੋਟੀ ਆ, ਸਿੰਗਾ ਸੁੰਗਾ ਦੇਖੋ ਤੁਸੀਂ, ਵਧੀਆ ਕੁੰਡੀ ਆ ਗਈ, ਸੋਹਣੀ ਸੁਨੱਖੀ ਆ, ਪਹਿਲੇ ਸੂਏ ਦੀ ਆ, ਮਗਰ ਉਹ ਕੱਟੀ ਆ ਨੀਲੀ ਰਾਵੀ ਦੀ। ਬੰਨ ਦੇ ਬਾਈ ਮਾੜਾ ਜਿਹਾ।
ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਤੇ ਡਿਟੇਲ ਲੈ ਕੇ ਦੇਣਾ। ਜੇ ਕਿਸੇ ਭਰਾ ਨੂੰ ਪਸੰਦ ਆ ਗਈ ਤਾਂ ਨੰਬਰ ਤੁਹਾਨੂੰ ਬਾਈ ਤੋਂ ਲੈ ਦਾਂਗੇ। ਥਣ ਹਵਾਨਾ ਜਿਹੜਾ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਹਨਾ। ਸੀਏ ਥਣ ਬਾਈ ਕਹਿੰਦਾ ਜਿਹੜੇ ਚਾਲੂ ਆ ਇਹਦੇ, ਤੇ ਮਗਰ ਆਹ ਕੱਟੀ ਆ, ਤੁਸੀਂ ਦੇਖ ਸਕਦੇ ਹੋ ਹਨਾ, ਨੀਲੀ ਰਾਵੀ ਦੀ। ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਲੈਂਦੇ ਆ ਡਿਟੇਲ ਆ। ਦੇਖੋ ਸੀ ਪਹਿਲਾਂ ਝੋਟੀ ਦੇਖੋ ਜੀ, ਬਾਡੀ ਬੰਤ ਦੀ, ਬਾਡੀ ਸਟਰਕਚਰ ਦੀ ਬਹੁਤ ਸੋਹਣੀ ਹੈਗੀ ਹਨਾ। ਥਣ ਹਵਾਨਾ ਵੀ ਸੋਹਣਾ ਲੱਗਿਆ ਹੋਇਆਗਾ ਤੇ ਸੀਏ ਥਣ ਚਾਲੂ ਆ। ਬਾਕੀ ਪੁੱਛਾਂਗੇ ਬਾਈ ਨੂੰ ਵੀ ਜਿਹੜਾ ਸੀਆਂ ਚੋਂ ਦੁੱਧ ਜਿਹੜਾ ਇੱਕੋ ਜਿਹਾ ਆਉਂਦਾ ਕਿ ਕਿਵੇਂ ਆ, ਘੱਟ ਵਾਧਾ। ਦੇਖੋ ਸੀ ਮਾਨਸਾ ਮੰਡੀ ਤੇ ਮੱਝ ਝੋਟੀ ਪਹੁੰਚੀ ਹੈਗੀ ਤੇ ਗਾਹਕ ਵੀ ਇਹ ਤੇ ਪੂਰੇ ਫੁੱਲ ਲੱਗੀ ਜਾਂਦੇ ਹਨਾ। ਤੇ ਬਾਕੀ ਆਜੋ ਬਾਈ ਨਾਲ ਕਰਦੇ ਗੱਲਬਾਤ। ਆਈ ਬਾਈ ਮਾੜਾ ਜਿਹਾ ਉਰਲੀ ਸਾਈਡ ਤੇ ਬਾਕੀ ਬਾਈ ਨਾਲ ਕਰਦੇ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਗੁਰਜੰਟ ਸਿੰਘ। ਗੁਰਜੰਟ ਬਾਈ, ਪਿੰਡ ਕਿਹੜਾ ਤੇਰਾ?
ਪਿੰਡ ਆਪਣਾ ਡਸਕਾ ਜੀ, ਸੰਗਰੂਰ ਜੀ।
ਡਾਸਕਾ। ਜ਼ਿਲ੍ਹਾ ਕਿਹੜਾ ਪੈਂਦਾ? ਸੰਗਰੂਰ ਜ਼ਿਲ੍ਹੇ ਤੋਂ ਆਏ ਹੋ।
ਹਾਂਜੀ,
ਬਾਈ ਆਪਣੀ ਝੋਟੀ ਜਿਹੜੀ ਆਹ ਘਰ ਦੀ ਹੈਗੀ?
ਘਰ ਦੀ ਝੋਟੀ ਪਾਲੀ ਹੋਈ ਹੈ ਜੀ ਆਪਣੀ, ਤਿੰਨ ਸਾਲਾਂ ਦੀ ਝੋਟੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤਿੰਨ ਸਾਲਾਂ ਦੀ ਆ ਗਈ। ਠੀਕ ਆ ਬਾਈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਅੱਜ ਇਹਨੂੰ ਬਾਈ ਛੇਵਾਂ ਦਿਨ ਹੋਊਗਾ।
ਛੇਵਾਂ ਦਿਨ ਆ।
ਹਾਂ, ਕੱਟੀ ਆ ਬਾਈ।
ਮਗਰ ਕੱਟੀ ਆ ਹਨਾ ਨੀਲੀ ਰਾਵੀ ਦੀ। ਠੀਕ ਆ, ਠੀਕ ਆ। ਤੇ ਬਾਈ ਦੁੱਧ ਦੱਧ ਕਿੰਨਾ ਕੁ ਇਹਦੇ ਥੱਲੇ?
ਦੁੱਧ ਬਾਈ ਇਸ ਟਾਈਮ ਦਸ ਕਿਲੋ ਹਾਜ਼ਰ ਆ ਬਾਈ।
ਠੀਕ ਆ, ਠੀਕ ਆ।
ਇਹਦੀ ਮਾਂ ਥੱਲੇ ਬਾਈ ਪੰਦਰਾਂ ਕਿਲੋ ਦੁੱਧ ਸੀਗਾ।
ਉਹ ਵੀ ਆਪਣੇ ਕੋਲੇ ਘਰੇ ਸੀ?
ਆ ਉਹ ਘਰੂ ਝੋਟੀ ਸੀ, ਉਹਦੀ ਇਹ ਕੱਟੀ ਹੈਗਾ।
ਠੀਕ ਠੀਕ ਆ, ਠੀਕ ਆ।
ਹਾਂ,
ਮੰਨ ਲਓ ਵੀ ਟੀਕਾ ਭਰਾਇਆ ਸੀ ਆ ਨੀਲੀ ਰਾਵੀ ਦਾ, ਕਿਸਾਨ ਤੋਂ ਕ੍ਰਾਸ ਕਰਾਈ ਹੈ?
ਇਹ ਸਾਨ ਤੋਂ ਕ੍ਰਾਸ ਕਰਾਈ ਸੀ ਬਾਈ।
ਨੀਲੀ ਰਾਵੀ ਦੇ ਤੋਂ ਕਿ ਵੈਸੀ ਸੀ?
ਹਾਂ, ਨੀਲੀ ਰਾਵੀ ਦਾ ਹੀ ਸੀਗਾ।
ਠੀਕ ਆ, ਠੀਕ ਆ। ਤੇ ਇਹਦੀ ਮਾਂ ਥੱਲੇ ਜਿਹੜਾ ਦੁੱਧ ਆ ਪੰਦਰਾਂ ਲੀਟਰ ਸੀਗਾ ਬਾਈ ਹੈ?
ਪੰਦਰਾਂ ਲੀਟਰ ਸੀ ਬਾਈ, ਫਤਿਹਾਬਾਦ ਮੰਡੀ ਦੇ ਵਿੱਚ ਹੀ ਸੀਗੀ। ਮਗਰੋਂ ਬੰਦੇ ਨੇ ਆ ਕੇ ਸਿਫਤ ਕਰੀ ਸੀ ਵੀ ਪੰਦਰਾਂ ਲੀਟਰ ਤੇਰੀ ਝੋਟੀ ਨੇ ਦੁੱਧ ਦਿੱਤਾ ਗਾ।
ਠੀਕ ਆ, ਠੀਕ ਆ।
ਹਾਂ,
ਮੰਨ ਲਓ ਵੀ ਇਹ ਤੋਂ ਹੁਣ ਬਾਈ ਪਹਿਲੇ ਸੂਏ ਗਿਆਰਾਂ ਬਾਰਾਂ ਲੀਟਰ ਦੀ ਉਮੀਦ ਰਹੂਗੀ?
ਬਾਰਾਂ ਲੀਟਰ ਤਾਂ ਆਰਾਮ ਨਾਲ ਖੁੱਲ੍ਹੀ ਕੱਢੀ ਜਾਊਗੀ ਬਾਈ, ਜੇ ਜੇ ਨਾਰਮਲ ਸੇਵਾ ਸਾਡੀ।
ਠੀਕ ਹੈ, ਠੀਕ ਆ। ਬਾਡੀ ਬੰਤ ਦੀ ਖੈਰ ਸੋਹਣੀ ਆ ਝੋਟੀ ਹਨਾ। ਤੇ ਬਾਕੀ ਬਾਈ ਐਂ ਦੱਸ ਵੀ ਜਿਹੜੇ ਥਣ ਆ ਇਹਦੇ ਸੀਏ ਹਨਾ, ਵੀ ਸੀਏ ਚਾਲੂ ਸਥਿਤੀ ਚ ਆ ਗਏ?
ਹਾਂ, ਬਹੁਤ ਸੋਹਣੀ ਸੀ। ਇਹ ਚਾਲੂ ਨਾ ਬਾਈ। ਪਹਿਲਾਂ ਸਾਨੂੰ ਕਿਸੇ ਨੇ ਆਖਿਆ ਸੀਗਾ ਵੀ ਦੋ ਥਣ ਛੱਡ ਦਿਓ ਤੁਸੀਂ, ਕਈ ਦਿਨ ਚੋਇਓ ਨਾ।
ਹਾਂ
ਅਸੀਂ ਚੋਏ ਨਹੀਂ ਹੈਗੇ ਦੋ ਡੰਗ, ਉਹ ਐ ਆਕੜ ਗਏ, ਫਿਰ ਅਸੀਂ ਚੋਣੇ ਪਏ।
ਹਾਂ ਹਾਂ, ਠੀਕ ਆ।
ਛੇ ਥਣਾਂ ਚੋਂ ਇੱਕੋ ਜਿਹਾ ਦੁੱਧ ਆਉਂਦਾ ਬਾਈ, ਇੱਕੋ ਜਿਹਾ ਦੁੱਧ ਆਉਂਦਾ ਕਿਤੇ ਨਾ, ਕਿਸੇ ਚੋਂ ਘੱਟ ਵੱਧ ਨਹੀਂ ਹੈਗਾ ਛੇ।
ਸੀਏ ਥਣਾਂ ਚੋਂ ਇੱਕੋ ਹੀ ਦੁੱਧ ਆਉਂਦਾਗਾ, ਮੰਨ ਲਓ ਵੀ ਕਿਸੇ ਘੱਟ ਵੱਧ ਨਹੀਂ ਹੈਗਾ। ਠੀਕ ਠੀਕ ਆ, ਠੀਕ ਆ।
ਹਾਂ, ਮੁੱਲ ਬਾਈ ਇੱਕ ਪੰਜ ਕਰ ਦਿਆਂਗੇ।
ਤੇ ਬਾਈ ਮੁੱਲ ਕੀ ਰੱਖਿਆ ਇਹਦਾ? ਠੀਕ ਆ। ਤੇ ਬਾਈ ਲੈਣ ਦੇਣਾ?
ਲੈਣ ਦੇਣ ਇਹ ਬਾਈ ਪਚਾਨਵੇਂ ਹਜ਼ਾਰ ਦੀ ਝੋਟੀ ਛੱਡ ਕੇ ਜਾਵਾਂਗੇ।
ਠੀਕ ਆ, ਵੀ ਨਹੀਂ ਘਰੇ ਲੈ ਜਾਵਾਂ ਬਸ।
ਹਾਂ, ਨਹੀਂ ਘਰੇ ਲੈ ਜਾਂਗੇ ਬਾਈ, ਸਾਨੂੰ ਕੋਈ ਉਹ ਨਹੀਂ ਹੈਗਾ।
ਠੀਕ ਆ, ਠੀਕ ਆ। ਬਾਈ ਨੰਬਰ ਬੋਲ ਦੇ ਆਪਣਾ।
ਅਠਾਨਵੇਂ ਸੱਤ ਸੌ ਬਹੱਤਰ ਹਾਂ ਉਨਾਨਵੇਂ ਇੱਕ ਸੌ ਛੇ ਬਾਈ।
ਅਠਾਨਵੇਂ ਸੱਤ ਸੌ ਬਹੱਤਰ ਉਨਾਨਵੇਂ ਇੱਕ ਸੌ ਛੇ, ਪਿੰਡ ਡਾਸਕਾ, ਜ਼ਿਲ੍ਹਾ ਸੰਗਰੂਰ।
ਹਾਂ, ਪਿੰਡ।
ਠੀਕ ਆ। ਲੈ ਵੀ ਦੋਸਤੋ, ਇਹ ਬਾਈ ਦਾ ਪਿੰਡ ਆ ਹਨਾ, ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਬਾਕੀ ਬਾਈ ਕਹਿੰਦਾ ਪਚਾਨਵੇਂ ਹਜ਼ਾਰ ਦੀ ਆਪਾਂ ਛੱਡਣੀ ਹੈਗੀ ਤੇ ਇਦੋਂ ਘੱਟ ਤਾਂ ਕਹਿੰਦਾ ਨਹੀਂ, ਆਪਾਂ ਪਿੰਡ ਵਾਪਸ ਜਿਹੜੀ ਲੈ ਜਾਂਗੇ। ਨੀਲੀ ਰਾਵੀ ਦੀ ਕੱਟੀ ਆ ਮਾਰ, ਜੇ ਕਿਸੇ ਭਰਾ ਨੂੰ ਚਾਹੀਦਾ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ। ਦੋਸਤੋ ਤੁਹਾਨੂੰ ਇੱਕ ਬਹੁਤ ਸੋਹਣੀ ਹਨਾ ਚੰਗੇ ਕੱਦ ਕਾਠ ਵਾਲੀ ਆਪਾਂ ਬੂਰੀ ਕੱਟੀ ਤੋਰ ਕੇ ਦਿਖਾਉਣਾ। ਦੇਖੋ ਤੁਸੀਂ ਕਿੰਨੀ ਸੋਹਣੀ ਆ, ਸਿੰਗਾਂ ਸੁੰਗਾਂ ਦੀ ਐ ਕੁੰਡੀ ਆ ਤੇ ਖੀਰੀ ਆ ਹਜੇ। ਤੋਰੀ ਬਾਈ ਐ ਨੂੰ ਕਰਾਂ ਤੇ ਬਾਕੀ ਬਾਈ ਨਾਲ ਕਰਾਂ ਗੱਲਬਾਤ ਤੇ ਡਿਟੇਲ ਲੈ ਕੇ ਦੇਵਾਂ ਤੁਹਾਨੂੰ। ਬਹੁਤ ਸੋਹਣੀ ਬੂਰੀ ਕੱਟੀ ਆ, ਦੇਖੋ ਤੁਸੀਂ ਹਨਾ।
ਬਾਈ ਮੰਡੀ ਤੇ ਮਾਨਸਾ ਤੇ ਲੈ ਕੇ ਆਇਆਗਾ। ਤੇ ਦੇਖੋ ਸੀ ਸੋਹਣੀ ਸੁਨੱਖੀ ਆ ਗਈ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈਨੇ ਆ ਵੀ ਕੀ ਮਾਲ ਮੁੱਲ ਕਰਦਾ ਹਨਾ। ਦੇਖੋ ਸੀ ਮੂੰਹ ਮੱਥੇ ਦੀ ਵੀ ਸੁਨੱਖੀ ਆ, ਸੋਹਣੀ ਆ ਗਈ। ਲਿਆ ਜਾ ਬਾਈ ਬੰਨ ਦੇ ਕਰਾਂ। ਤੇ ਸਿੰਗ ਸੁੰਗ ਦੇਖੋ ਤੁਸੀਂ, ਐ ਜਮਾ ਕੁੰਡੇ ਆ ਗਏ, ਮੋੜੇ ਵੀ ਪਾਸਿਆਂ ਤੋਂ ਆ ਜਾ ਕੇ ਆ ਹਨਾ। ਤੇ ਕੋਈ ਐ ਨਹੀਂ ਵੀ ਜਮਾ ਸਿੱਧੇ ਜਿਹੇ ਮੋੜੇ ਆ ਗਏ। ਦੇਖੋ ਸੀ ਫੇਸ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਦੇ ਕੱਦ ਕਾਠ ਵੀ ਚੰਗਾ ਗਾ, ਸੋਹਣੀ ਆ ਕੱਟੀ। ਦੇਖੋ ਸੀ ਸਿੰਗਾਂ ਸੁੰਗਾਂ ਦੇਖੋ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਕੱਟੀ ਆ। ਬਾਕੀ ਬਾਈ ਨੂੰ ਪੁੱਛਦੇ ਆ ਵੀ ਕਿੰਨੇ ਦੀ ਦਊਗਾ, ਕੀ ਰੇਟ ਰੂਟ ਮੰਗਦਾ ਹਨਾ। ਕਰਦੇ ਆ ਬਾਈ ਨਾਲ ਆਪਾਂ ਗੱਲਬਾਤ। ਕੱਦ ਕਾਠ ਚੰਗਾ ਗਾ। ਮੰਗ ਜਿਹੜੀ ਬਹੁਤ ਜ਼ਿਆਦਾ ਰਹਿੰਦੀ ਆ ਬਾਈਆਂ ਦੀ ਹਨਾ ਕੱਟੀਆਂ ਦੀ, ਵੀ ਯਾਰ ਕੱਟੀਆਂ ਦੀ ਵੀਡੀਓ ਬਣਾਇਆ ਕਰੋ। ਤੇ ਅੱਜ ਤੁਹਾਡੇ ਲਈ ਆਪਾਂ ਆ ਬੂਰੀ ਕੱਟੀ ਲੈ ਕੇ ਆਏ ਆਗੇ। ਦੇਖੋ ਸੀ ਲੈ ਵੀ ਬਾਈ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਤਨੋ ਗੋਰਾ ਬਾਈ।
ਗੋਰਾ। ਕਿਹੜਾ ਪਿੰਡ ਆ?
ਠੂਠਾਂ ਵਾਲੀ।
ਠੂਠਿਆਂ ਵਾਲੀ। ਬਾਈ ਆਪਣੇ ਕੋਲੇ ਆਹ ਕੱਟੀ ਆ ਹਨਾ ਬੂਰੀ?
ਹਾਂ ਬਾਈ।
ਠੀਕ ਆ ਬਾਈ, ਕਿੰਨੀ ਕੁ ਉਮਰ ਹੋਊ ਇਹਦੀ?
ਦੋ ਸਵਾ ਕਿਲੋ ਸਾਰਾ ਦੀ ਹੋਊ।
ਠੀਕ ਆ, ਖੀਰੀ ਆ ਹਨਾ ਮੂੰਹੋਂ।
ਹਾਂ।
ਠੀਕ ਆ, ਦੋ ਦੰਦ ਹੋ ਜੂ ਵੈਸੇ ਹੁਣ। ਤੇ ਬਾਈ ਕੀ ਮੁੱਲ ਮੱਲ ਕਰਦੇ ਇਹਦਾ?
ਚਾਲੀ ਹਜ਼ਾਰ ਰੁਪਇਆ।
ਚਾਲੀ ਹਜ਼ਾਰ।
ਹਾਂ।
ਠੀਕ ਆ ਠੀਕ ਆ। ਤੇ ਲੈਣ ਦੇਣ ਬਾਈ ਕਿੱਥੋਂ ਕੁ ਤੱਕ ਹੋ ਜਾਊਗਾ?
ਕਰ ਲਾਂਗੇ ਉਦੋਂ।
ਫੋਨ ਤੇ ਗੱਲਬਾਤ ਹੋ ਜਾਊਗੀ।
ਹਾਂ।
ਨੰਬਰ ਬੋਲ ਦੇ ਬਾਈ ਆਪਣਾ, ਨੰਬਰ ਬੋਲੀ।
ਚੁਰਾਨਵੇਂ
ਭੈਣੀ ਹੈ ਪਿੰਡ।
ਚੁਰਾਨਵੇਂ ਛੇ ਅਠੱਤੀ ਬਿਆਲੀ ਜ਼ੀਰੋ ਉੱਨੀ।
ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਜ਼ੀਰੋ ਉੱਨੀ।
ਹਾਂ।
ਠੀਕ ਆ। ਲੈ ਵੀ ਦੋਸਤੋ, ਇਹ ਬਾਈ ਦਾ ਨੰਬਰ ਹੈਗਾ। ਜੇ ਕਿਸੇ ਭਰਾ ਨੇ ਲੈਣੀ ਹੋਈ ਬੂਰੀ ਕੱਟੀ ਹਨਾ, ਤਾਂ ਬਾਕੀ ਬਾਈ ਨਾਲ ਸੰਪਰਕ ਕਰ ਲਿਓ ਜਿਹੜਾ, ਤੇ ਇਹ ਨੰਬਰ ਤੇ ਜਿਹੜਾ ਸੰਪਰਕ ਕਰ ਸਕਦੇ ਹੋਗੇ। ਬਹੁਤ ਸੋਹਣੀ ਕੱਟੀ ਹੈਗੀ। ਤੇ ਆ ਜਾਓ ਫਿਰ ਮੰਡੀ ਤੇ, ਤੁਹਾਨੂੰ ਆਪਾਂ ਹੋਰ ਵੀ ਕੱਟੀਆਂ ਤੇ ਮੱਝਾਂ ਦੀ ਡਿਟੇਲ ਲੈ ਕੇ ਦਿੰਦੇ ਹੈਗੇ। ਜੇ ਕਿਸੇ ਭਰਾ ਨੇ ਖਰੀਦਣੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਠੁੱਠੇ ਵਾਲੀ ਆ ਹਨਾ, ਜ਼ਿਲ੍ਹਾ ਮਾਨਸਾ। ਆਹ ਕੱਟੀ ਵਾਸਤੇ ਤੁਸੀਂ ਫੋਨ ਲਾ ਜਿਹੜਾ ਲਾ ਸਕਦੇ ਹੋ। ਆ ਜਾਓ ਫਿਰ। ਲੈ ਵੀ ਤੁਹਾਨੂੰ ਜਾਇਜ਼ ਜਿਹੇ ਰੇਟ ਦੀ ਆਪਾਂ ਮੱਝ ਤੋਰ ਕੇ ਦਿਖਾਉਣੇ ਆ ਹਨਾ। ਪਹਿਲਾਂ ਤੁਸੀਂ ਤੁਰਦੇ ਨੂੰ ਚੈੱਕ ਕਰ ਲਿਓ, ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੁਸੀਂ ਪਿੱਠ ਪੁੜੇ ਤੇ ਆਰਡਰ ਆਰਡਰ ਚੈੱਕ ਕਰ ਸਕਦੇ ਹੋ ਹਨਾ। ਘੱਟ ਰੇਟ ਦੀਆਂ ਮੱਝਾਂ ਗੀਆਂ, ਬਾਕੀ ਫੋਨ ਤੇ ਬਾਈ ਗੱਲਬਾਤ ਜਿਹੜੀ ਕਰ ਲੂਗਾ। ਦੇਖੋ ਤੁਸੀਂ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਪੁੱਛਦੇ ਆ ਵੀ ਕਿੰਨੇ ਸੂਈ ਸੂਈ ਹੋਈ ਆ, ਕੀ ਬੱਚਾ ਮਗਰ, ਕਿੰਨਾ ਦੁੱਧ ਆ ਹਨਾ। ਸਾਰੀ ਡਿਟੇਲ ਲੈ ਕੇ ਦੇਵਾਂਗੇ, ਤੁਸੀਂ ਦੇਖੋ ਤੁਸੀਂ। ਮਾਨਸਾ ਮੰਡੀ ਤੇ ਜਿਹੜੇ ਪਸ਼ੂ ਘੱਟ ਰੇਟ ਦੇ ਪਸ਼ੂ ਮਿਲਦੇ ਹੈਗੇ ਮਾਨਸਾ ਮੰਡੀ ਤੋਂ। ਬਾਕੀ ਆ ਬਾਈ ਨਾਲ ਵੀ ਕਰਦੇ ਆ ਗੱਲਬਾਤ।
ਆ ਜਾਣਾ। ਕਿੱਧਰ ਗਿਆ ਉਹ? ਆਉਂਦਾ ਹੈਗਾ?
ਦੇ ਸਕਦੇ। ਕਿਹੜਾ ਪਿੰਡ ਆ ਬਾਈ ਆਪਣਾ?
ਨੰਗਲ ਜੀ, ਨੰਗਲ ਕਲਾਂ।
ਨੰਗਲ ਕਲਾਂ, ਇੱਥੇ ਮਾਨਸਾ ਜ਼ਿਲ੍ਹਾ ਰੋਡ ਤੇ ਹੀ ਰਹਿ ਜਾਂਦਾ ਜਿਹੜਾ।
ਹਾਂ ਹਾਂ ਜੀ, ਹਾਂ ਹਾਂ ਜੀ।
ਠੀਕ ਆ ਬਾਈ, ਕਿੰਨੇ ਸੂਈ ਸੂਈ ਆ ਮੱਝ?
ਦੂਜੇ ਦੂਜੇ।
ਦੂਜੇ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਜੀ ਇੱਕ ਮਹੀਨਾ ਚਾਰ ਦਿਨ ਹੋ ਗਏ ਜੀ।
ਇੱਕ ਮਹੀਨਾ ਚਾਰ ਦਿਨ।
ਹਾਂਜੀ।
ਬਾਈ ਦੁੱਧ ਕਿੰਨਾ ਸਹੀ ਸਹੀ ਥੱਲੇ?
ਦੁੱਧ ਜੀ ਇਹ ਗਿਆਰਾਂ ਤੋਂ ਦਸ ਤੋਂ ਉੱਪਰ ਕੱਢਦੀ ਹੈ। ਦਸ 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 ਅਸੀਂ ਚੋਨੇ, ਦੂਜਾ ਕੱਟੂਗਾ।
ਦਸ ਤੋਂ ਉੱਪਰ, ਗਿਆਰਾਂ ਦੇ ਸੰਨ ਚ।
ਐਵੇਂ ਗੱਪ ਮਰੀ ਜਾਂ ਬਾਰਾਂ ਕਹੀਏ ਨਾ।
ਠੀਕ ਆ, ਦਸ ਚੋਣੇ।
ਐਵੇਂ।
ਠੀਕ ਆ, ਦਸ ਤੁਸੀਂ ਚੋਣੇ, ਦੂਜਾ ਕੱਟਣ ਨੂੰ।
ਠੀਕ ਆ, ਮੰਨ ਲਾ ਵੀ ਅਗਲਾ ਦਸ ਮੰਨ ਕੇ ਚੋ ਕੇ ਲਿਜਾ ਸਕਦਾ ਤਸੱਲੀ ਨਾਲ।
ਦਸ ਮੰਨ ਲਓ। ਹਾਂਜੀ ਹਾਂਜੀ।
ਠੀਕ ਆ, ਬੱਚਾ ਕੀ ਹੈ ਬਾਈ ਮਗਰ?
ਮੈਂ ਕੱਟਾ ਜੀ।
ਮਗਰ ਕੱਟਾ ਗਾ।
ਹਾਂਜੀ।
ਆਹ ਕੱਟਾ ਖੜਾ ਦੋਸਤੋ ਮਗਰ ਜਿਹੜਾ। ਤੇ ਬਾਕੀ ਇੱਕ ਮਹੀਨਾ ਚਾਰ ਦਿਨ ਹੋ ਗਏ। ਬਾਈ ਘਰ ਦੀ ਮੱਝ ਹੈਗੀ?
ਹਾਂ, ਘਰ ਦੇ ਜੀ, ਘਰ ਦੇ।
ਠੀਕ ਆ, ਠੀਕ ਆ। ਤੇ ਬਾਈ ਮੁੱਲ ਜਾਇਜ਼ ਆ,
ਸਾਡੇ ਕੋਲ ਮੁੱਲ ਜਾਇਜ਼ ਜੀ, ਊਂ ਤਾਂ ਪਝੱਤਰ ਕਰਦੇ ਆ, ਊਂ ਤੁਸੀਂ ਦੇਖ ਲਓ ਜਿੰਨੇ ਦੀ ਲੱਗਦੀ ਉਹਨੇ ਲੈ ਜਾਓ।
ਕਿੰਨੇ ਕੁ ਤੱਕ ਦੇ ਦੇਂਗੇ ਤਾਂ ਵੀ, ਕਿੱਥੋਂ ਤੱਕ?
ਦੇ ਦਾਂਗੇ, ਸੱਤਰ ਦੀ ਦੇ ਦਾਂਗੇ।
ਠੀਕ ਆ। ਬਾਕੀ ਫੋਨ ਨੰਬਰ ਹੈਗਾ?
ਹੈਗਾ ਜੀ।
ਨੰਬਰ ਬੋਲਦੇ ਆਪਣਾ।
ਨੰਬਰ ਆਪਣਾ ਜੀ ਬਾਹਠ ਤਿੰਨ ਸੌ ਇਕਾਨਵੇਂ
ਬਾਹਠ ਤਿੰਨ ਸੌ ਇਕਾਨਵੇਂ
ਪੰਜਾਹ ਪੰਜਾਹ ਤਿੰਨ ਸੌ ਅਠਾਰਾਂ।
ਪੰਜਾਹ ਤਿੰਨ ਸੌ ਅਠਾਰਾਂ, ਨੰਗਲ ਪਿੰਡ ਆ ਬਾਈਆਂ ਦਾ ਤੇ ਮਾਨਸਾ ਜ਼ਿਲ੍ਹਾ।
ਹਾਂਜੀ, ਨੰਗਲ ਪਿੰਡ, ਮਾਨਸਾ ਜ਼ਿਲ੍ਹਾ ਜੀ।
ਤੇ ਬਾਕੀ ਬਾਈ ਫੋਨ ਤੇ ਰੇਟ ਦੀ ਗੱਲਬਾਤ ਹੋ ਜੂ ਹਨਾ।
ਹਾਂਜੀ ਹਾਂ।
ਠੀਕ ਆ। ਤੇ ਲੈ ਵੀ ਦੋਸਤੋ, ਬਾਈ ਕਹਿੰਦਾ ਵੀ ਦਸ ਲੀਟਰ ਆਪਾਂ ਦੁੱਧ ਚੋਣੇ ਆ, ਪਝੱਤਰ ਹਜ਼ਾਰ ਮੁੱਲ ਕਰਦਾ ਬਾਈ, ਕਹਿੰਦਾ ਸੱਤਰ ਦੀ ਦੇ ਦਾਂਗੇ। ਬਾਕੀ ਕਹਿੰਦਾ ਫੋਨ ਤੇ ਗੱਲਬਾਤ ਕਰ ਲੂ। ਫੋਨ ਤੇ ਤੁਸੀਂ ਜਿਹੜੀ ਗੱਲਬਾਤ ਕਰ ਸਕਦੇ ਹੋ। ਦਸ ਲੀਟਰ ਬਾਈ ਕਹਿੰਦਾ ਆਪਾਂ ਤਸੱਲੀ ਨਾਲ ਚਵਾ ਦਾਂਗੇ।
ਹਾਂ, ਵੱਧ ਨਹੀਂ।
ਥਣ ਹਵਾਨਾ ਇਧਰੋਂ ਸਾਈਡ ਤੋਂ ਦੇ ਸਕਦੇ ਹੋ ਤੁਸੀਂ, ਕੱਲਾ ਕੱਲਾ ਥਣ ਲੱਗਿਆ ਹੋਇਆ ਮੱਝ ਨੂੰ।
ਕੱਲਾ ਕੱਲਾ ਥਣ।
ਤੇ ਬਾਕੀ ਦੇ ਦੂਜੇ ਸੂਏ ਜਿਹੜੀ ਸੂਈ ਹੋਈ ਆ, ਮਗਰ ਕੱਟਾ, ਇੱਕ ਮਹੀਨਾ ਚਾਰ ਦਿਨ ਹੋ ਗਏ ਸੂਈ ਨੂੰ। ਬਾਕੀ ਤੁਸੀਂ ਫੋਨ ਤੇ ਜਿਹੜੀ ਬਾਈ ਨਾਲ ਗੱਲਬਾਤ ਕਰਕੇ ਮੱਝ ਖਰੀਦ ਸਕਦੇ ਹੋ। ਆਜੋ ਫਿਰ ਤੁਹਾਨੂੰ ਮੰਡੀ ਦੇ ਹੋਰ ਆਪਾਂ ਜਾਇਜ਼ ਰੇਟ ਦੇ ਪਸ਼ੂ ਤੋਰ ਕੇ ਦਿਖਾਉਣੇ ਆ, ਆਜੋ।